ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਵੇਂ ਐਸਐਸਪੀ ਸ਼ੁਭਮ ਅਗਰਵਾਲ ਨੇ ਅਹੁਦਾ ਸੰਭਾਲਣ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਨੇ। ਇਸ ਉਪਰੰਤ ਉਹਨਾਂ ਨੇ ਅਹੁਦਾ ਸੰਭਾਲਿਆ, ਜਿਸ ਤੋਂ ਪਹਿਲਾਂ ਉਹ ਡੀਸੀਪੀ ਲੁਧਿਆਣਾ ਇਨਵੈਸਟੀਗੇਸ਼ਨ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ। ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਜਗ੍ਹਾ ਆਏ ਸ਼ੁਭਮ ਅਗਰਵਾਲ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਖਤਮ ਕਰਨਾ ਉਹਨਾਂ ਦਾ ਪਹਿਲਾ ਜਿਹੜਾ ਕੀ ਕੰਮ ਹੋਵੇਗਾ। ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਐਸਐਸਪੀ ਸ਼ੁਭਮ ਅਗਰਵਾਲ ਨੇ ਦਫ਼ਤਰ ਪੁੱਜਣ ਤੇ ਪੰਜਾਬ ਪੁਲਿਸ ਦੀ ਟੁਕੜੀ ਪਾਸੋਂ ਗਾਰਡ ਆਫ ਆਨਰ ਵੀ ਲਿਆ।
ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅਤੇ ਅੱਜ ਮੈਂ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਮੈਂ ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਣ ਆਇਆ ਸੀ, ਤਾਂ ਕਿ ਇਹ ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੋਂ ਆਸ਼ੀਰਵਾਦ ਲੈ ਕੇ ਫਿਰ ਜਿਹੜੀ ਹੈਗੀ ਆ ਜਿਹੜੀ ਜਨਤਾ ਦੀ ਸੇਵਾ ਦਾ ਕੰਮ ਫਿਰ ਅੱਗੇ ਆਪਾਂ ਸ਼ੁਰੂ ਕਰ ਸਕੀਏ। ਅਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਦੇ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ ਅਤੇ ਇਹਨਾਂ ਨਾਲ ਵੀ ਸਾਡੀ ਬੜੀ ਡਿਟੇਲ 'ਚ ਚਰਚਾ ਹੋਈ।
ਜੀ,
ਅਤੇ ਮੈਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਮੇਰੇ ਵੱਲੋਂ ਮੈਂ ਆਸ਼ਵਾਸਨ ਦੇਣਾ ਕਿ ਮੈਂ ਆਪਣੇ ਪੂਰੇ ਆਪਣਾ 100% ਇੱਥੇ ਦੇਊਂਗਾ ਅਤੇ ਮੈਂ ਉਮੀਦ ਕਰਦਾ ਲੋਕਾਂ ਦਾ ਸਾਡੇ ਨਾਲ ਕੋਆਪਰੇਸ਼ਨ ਰਹੇ, ਤਾਂ ਕਿ ਅਸੀਂ ਜਿਸ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਪਿਛਲੇ ਕਈ ਸਾਲਾਂ ਤੋਂ, ਕਾਫੀ ਸਮਾਂ ਤੋਂ ਇੱਕ ਪੀਸਫੁਲ ਡਿਸਟ੍ਰਿਕਟ ਦੇ ਤੌਰ 'ਤੇ ਚੱਲਦਾ ਆ ਰਿਹਾ, ਅੱਗੇ ਵੀ ਇਸੀ ਤਰੀਕੇ ਨਾਲ ਚੱਲਦਾ ਰਹੇ ਅਤੇ ਖੁਸ਼ਹਾਲ ਰਹੇ।
ਮੁੱਖ ਆਦੇਸ਼ ਕੀ ਰਹੂਗਾ ਜੀ ਤੁਹਾਡੇ ਕੋਲ?
ਦੇਖੋ ਜੀ, ਮੇਰਾ ਲੋਕਾਂ ਨੂੰ ਤਾਂ ਇਹੀ ਹੈ ਕਿ ਤੁਸੀਂ ਕੋਈ ਵੀ ਤੁਹਾਨੂੰ ਜੇ ਐਂਟੀ ਸੋਸ਼ਲ ਐਲੀਮੈਂਟ ਦੇ ਬਾਰੇ ਪਤਾ ਲੱਗਦਾ, ਕਿਸੇ ਵੀ ਤਰੀਕੇ ਦੀ ਜਿਹੜੀ ਹੈ ਐਂਟੀ ਜਿਹੜੀ ਇਲੀਗਲ ਐਕਟੀਵਿਟੀ ਦੇ ਬਾਰੇ ਪਤਾ ਲੱਗਦਾ, ਤੁਸੀਂ ਸਾਨੂੰ ਫੌਰੀ ਤੌਰ 'ਤੇ ਦੱਸੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਊਗੀ ਅਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਸਮੇਂ ਸਿਰ ਉਸ 'ਤੇ ਕਰਾਂਗੇ। ਐਟ the same time ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਆ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਸ਼ਹਿਰ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਜੇ ਅਗਰ ਮਾੜੀ ਹਰਕਤ ਕਰਦੇ ਹੋ ਤੇ ਸਾਡੀ ਨਿਗਾਹ ਤੁਹਾਡੇ 'ਤੇ ਹੈ। ਅਸੀਂ ਜਿੱਥੇ ਵੀ ਤੁਸੀਂ ਹੋਵੋਗੇ, ਉੱਥੋਂ ਲਾ ਕੇ ਫੜ ਕੇ ਅੰਦਰ ਤੁਹਾਨੂੰ ਅਸੀਂ ਦੇ ਦਾਂਗੇ। Thank you.
ਠੀਕ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਜੀ ਆਇਆਂ ਨੂੰ। ਅਤੇ ਜੀ ਸਭ ਤੋਂ ਪਹਿਲਾਂ ਜੀ ਮੈਂ ਫਤਿਹਗੜ੍ਹ ਸਾਹਿਬ ਦੇ ਆ ਕੇ ਆਉਣ ਦੇ ਨਾਲ ਹੀ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਹੈਗਾ, ਇੱਥੇ ਵੀ ਮੱਥਾ ਟੇਕਿਆ, because ਇਹ ਜੀ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਸਭ ਤੋਂ ਪਹਿਲਾਂ ਜ਼ਰੂਰੀ ਹੈ ਉਹਨਾਂ ਦਾ ਆਸ਼ੀਰਵਾਦ ਲਈਏ, ਤਾਂ ਕਿ ਅਸੀਂ ਇੱਕ ਵਧੀਆ ਜਿਹੜਾ ਹੈਗਾ ਇੱਥੇ ਆਪਣਾ ਟੈਨਿਓਰ ਲਾ ਸਕੀਏ। ਅਤੇ ਜਿੱਦਾਂ ਸਰਕਾਰ ਦੀ ਪ੍ਰਾਇਰਟੀ ਹੈ, ਮੇਰੀ ਵੀ ਪ੍ਰਾਇਰਟੀ ਤੇ ਇਹੀ ਰਹੇਗੀ ਕਿ ਜਿਹੜਾ ਹੈ zero tolerance against any type of crime, particularly ਜਿਹੜਾ ਸਟਰੀਟ ਕ੍ਰਾਈਮ ਹੈ ਅਤੇ ਪੈਟੀ ਕ੍ਰਾਈਮ ਹੈ ਜਾਂ ਜਿਹੜਾ ਆਪਣਾ ਡਰੱਗ ਰਿਲੇਟਡ ਕ੍ਰਾਈਮ ਹੈ, ਉਹਦੇ 'ਤੇ ਅਸੀਂ ਖਾਸ ਤੌਰ 'ਤੇ ਫੋਕਸ ਕਰਾਂਗੇ। ਅਤੇ ਹੁਣੀ ਅਸੀਂ ਸਾਰੇ ਆਫਿਸਰਸ ਨਾਲ ਮੀਟਿੰਗ ਕਰ ਰਹੇ ਸੀਗੇ ਅਤੇ ਆਫਿਸਰਸ ਨਾਲ ਅਸੀਂ ਬੜੀ ਡਿਟੇਲ 'ਚ ਚਰਚਾ ਕੀਤੀ ਕਿ ਕੀ ਕੀ ਜਿਹੜੀ ਹੈਗੀਆਂ ਦਿੱਕਤ ਹੈ ਜਿਹੜੀ ਆਪਾਂ ਜ਼ਿਲ੍ਹੇ ਦੇ ਵਿੱਚ ਫੇਸ ਕਰ ਰਹੇ ਹਾਂ। ਅਤੇ ਓਵਰਆਲ ਜਿਹੜਾ ਇਹ ਜ਼ਿਲ੍ਹਾ ਹੈ ਬੜਾ ਹੀ ਪੀਸਫੁਲ, ਪਿਛਲੇ ਕਾਫੀ ਸਮਾਂ ਤੋਂ ਬੜਾ ਪੀਸਫੁਲ ਹੈ ਅਤੇ ਮੈਂ ਉਮੀਦ ਕਰਦਾ ਲੋਕਾਂ ਦਾ ਸਾਥ ਇੱਦਾਂ ਹੀ ਬਣਾ ਰਹੇਗਾ, ਮੀਡੀਆ ਦੇ ਸੱਜਣਾਂ ਦਾ ਸਾਥ ਇੱਦਾਂ ਹੀ ਬਣਾ ਰਹੇਗਾ ਅਤੇ ਆਪਾਂ ਇਸ ਤਰੀਕੇ ਨਾਲ ਹੀ ਪੀਸਫੁਲ ਤਰੀਕੇ ਨਾਲ ਹੀ ਜ਼ਿਲ੍ਹੇ ਨੂੰ ਅਸੀਂ ਬਣਾ ਕੇ ਰੱਖਾਂਗੇ।
ਤੇ ਹਾਂਜੀ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਸੇਵਾਵਾਂ ਰਹੀਆਂ?
ਜੀ, ਇਸ ਤੋਂ ਪਹਿਲਾਂ ਜੀ ਮੈਂ ਥੋੜ੍ਹੇ ਟਾਈਮ ਫਾਜ਼ਿਲਕਾ ਬਤੌਰ ਐਸਐਚਓ ਅੰਡਰ ਟ੍ਰੇਨਿੰਗ ਰਹਿਣ ਦਾ ਮੈਨੂੰ ਮੌਕਾ ਮਿਲਿਆ। ਉਸ ਤੋਂ ਬਾਅਦ ਜੀ ਮੈਂ ਥੋੜ੍ਹੇ ਟਾਈਮ ਰਿਹਾ ਬਰਨਾਲਾ। ਮੈਂ ਉੱਥੇ ਸਬ ਡਿਵੀਜ਼ਨ, ਜਿਹੜਾ ਮਹਿਲ ਕਲਾਂ ਸਬ ਡਿਵੀਜ਼ਨ ਹੈ, ਉੱਥੇ।